ਲਓ ਵੀ ਦੋਸਤੋ, ਇੱਕ ਪਾਸੇ ਹੈਗਾ 5911 ਤੇ ਵਿਚਾਲੇ ਹੈਗਾ ਟਰਾਲਾ ਤੇ ਦੂਜੇ ਪਾਸੇ ਹੈਗਾ 855 ਟਰੈਕਟਰ ਆ ਜਿਹੜਾ ਸਵਰਾਜ ਵਾਲਿਆਂ ਦਾ, ਉਹ ਆ ਤੇ ਵਿਚਾਲੇ ਟਰਾਲਾ। ਬਾਈਆਂ ਨੇ ਜਿਹੜਾ ਨਵਾਂ ਸੰਦ ਤਿਆਰ ਕਰਿਆ ਹੈਗਾ, ਜਿਹੜੇ ਪਰਾਲੀ ਦੀਆਂ ਗੱਠਾਂ ਚੱਕਣ ਦੇ ਲਈ, ਉਹਤੇ ਗੇਅਰ ਲਾਇਆ ਹੈਗਾ। ਤੁਸੀਂ ਦੇਖ ਸਕਦੇ ਹੋ ਤੇ ਸਾਹਮਣੇ ਜਿਹੜਾ 855 ਹੈਗਾ, ਬਹੁਤ ਸਲੋ ਚੱਲੀ ਜਾਂਦਾ ਹੈਗਾ ਤੇ ਦੂਜੇ ਪਾਸੇ ਜਿਹੜਾ 911 ਹੈਗਾ, 911 ਦੇ ਵਿਚਾਰੇ ਦੇ ਪੈਰ ਨਹੀਂ ਲੱਗ ਰਹੇ ਸਾਹਮਣੇ। 911 ਧੂੰਆਂ ਰੋਲ ਹੋ ਗਿਆ, ਦੇਖ ਲਓ, ਟਾਇਰ ਜਮੀ ਲਾ ਰਿਹਾ ਤੇ ਧੂੰਆਂ ਰੋਲ ਆ। ਤੇ ਦੂਜੇ ਪਾਸੇ 855 ਹੈਗਾ ਸਾਹਮਣੇ ਮਸੇ। 855 ਬਿਲਕੁਲ ਸਲੋ ਚੱਲਦਾ ਤੇ ਕੋਈ ਵੀ ਜਿਹੜਾ ਉਹ ਨਹੀਂ ਹੈਗਾ। ਤੇ ਇੱਧਰਲੇ ਪਾਸੇ 911 ਜਿਹੜਾ ਧੂੰਆਂ ਰੋਲ ਹੋ ਗਿਆ ਹੈਗਾ। ਬਾਈਆਂ ਦਾ ਜਿਹੜਾ ਐਗਰੀਕਲਚਰ ਦਾ ਕੰਮ ਹੈਗਾ ਤੇ ਉਹਦੇ ਜਿਹੜੇ ਸੰਦ ਜਿਹੜਾ ਬਣਾਉਂਦੇ ਨੇ ਐਗਰੀਕਲਚਰ ਕਲਚਰ ਦਾ, ਤੇ ਨਵਾਂ ਜਿਹੜਾ ਇਹਨਾਂ ਨੇ ਸਿਸਟਮ ਬਣਾਇਆ ਹੈਗਾ ਤੂੜੀ ਵਾਲੀਆਂ ਜਿਹੜੀਆਂ ਪਰਾਲੀਆਂ ਗੱਠਾਂ ਚੱਕਣ ਦੇ ਲਈ, ਉਹਦੇ ਮਸ਼ੀਨ ਦੇ ਉੱਤੇ ਪੀਟੀਓ ਸ਼ਾਫਟ ਲਾਈ ਹੈਗੀ। ਤੇ ਤੁਸੀਂ ਆਪਣੇ ਆਪ ਦੇਖ ਸਕਦੇ ਹੋ ਪੀਟੀਓ ਸ਼ਾਫਟ ਦੇ ਉੱਤੇ ਜਿਹੜਾ 855 ਟਰੈਕਟਰ ਆ, ਬਿਲਕੁਲ ਸਲੋ ਚੱਲਦਾ ਹੈਗਾ। ਸਿਰਫ ਪੀਟੀਓ ਸ਼ਾਫਟ ਦੇ ਹੀ ਉੱਤੇ ਜਿਹੜਾ ਤੁਸੀਂ ਦੇਖ ਸਕਦੇ ਹੋ ਪੂਰਾ ਜਿਹੜਾ ਲੋਡ ਹੈਗਾ ਪੀਟੀਓ ਸ਼ਾਫਟ ਦੇ ਉੱਤੇ, ਤੇ ਇਸ ਦੇ ਉੱਤੇ ਹੀ 911 ਜਿਹੜੇ ਉਹ ਪੈਰ ਨਹੀਂ ਲੱਗਣ ਦੇ ਰਿਹਾ। ਆ ਦੇਖੋ, ਪੀਟੀਓ ਸ਼ਾਫਟ ਲਾਈ ਹੈ ਨਵੀਂ ਇਹਨਾਂ ਨੇ ਤੇ ਨਵਾਂ ਜਿਹੜਾ ਗੱਠਾ ਚੱਕਣ ਦੇ ਲਈ ਬਣਾਇਆ ਹੈਗਾ। ਤੇ ਦੂਸਰੇ ਪਾਸੇ 911 ਟਰੈਕਟਰ ਹੈਗਾ, ਜਿਹਦੇ ਜਿਹੜੇ ਪੈਰ ਨਹੀਂ ਲੱਗ ਰਹੇ। ਤੁਹਾਨੂੰ ਇਹ ਜਿਹੜਾ ਪ੍ਰੋਜੈਕਟ ਆ ਕਿਸ ਤਰ੍ਹਾਂ ਦਾ ਲੱਗ ਰਿਹਾ, ਨਵਾਂ ਸੰਦ ਆ ਜਿਹੜਾ ਬਾਈਆਂ ਨੇ ਬਣਾਇਆ ਹੋਇਆ? ਕਿਉਂਕਿ ਬਹੁਤ ਸਾਰੇ ਲੋਕਾਂ ਦੇ ਕੋਲੇ ਜਿਹੜਾ ਵੱਡਾ ਸੰਦ ਨਹੀਂ ਲੈ ਸਕਦੇ ਹੁੰਦੇ, ਕਿਉਂਕਿ ਸਮੇਂ ਦੇ ਹਾਲਾਤ ਹੁੰਦੇ ਆ ਕਈ ਵਾਰੀ। ਪਰ ਬਾਈਆਂ ਨੇ ਉਹ ਸੰਦ ਵੀ ਤਿਆਰ ਕਰਤਾ ਵੀ ਛੋਟੇ ਟਰੈਕਟਰ ਦੇ ਉੱਤੇ ਹੀ ਜਿਹੜਾ ਇਹ ਹੈਗਾ ਸੰਦ ਆ, ਜਿਹੜਾ ਸਿਸਟਮ ਆ, ਇਹ ਚੱਲੂਗਾ। ਤੇ ਜਿੰਨਾ ਮਰਜ਼ੀ ਲੋਡ ਹੋਵੇ, ਜਿੱਥੇ ਮਰਜ਼ੀ ਹੋਵੇ, ਤੇ ਜਿਹੜਾ ਸੰਦ ਆ ਜਿੰਨੀ ਮਰਜ਼ੀ ਜਿਹੜੀ ਇਹਦੀ ਭਰੀ ਹੋਵੇ, 30 ਫੁੱਟਾ ਜਿਹੜਾ ਇਹ ਟਰਾਲਾ ਹੈਗਾ ਤੇ 11 ਫੁੱਟਾ ਇਹ ਚੌੜਾ ਹੋ ਜਾਣਾ। ਜਿੰਨੀ ਮਰਜ਼ੀ ਇਹ ਗੱਠਾਂ ਦੀ ਭਰੀ ਹੋਵੇ, ਪਰ ਛੋਟੇ ਤੋਂ ਛੋਟਾ ਟਰੈਕਟਰ ਆ ਜਿਹੜਾ ਇਹਨੂੰ ਉਹ ਖਿੱਚੂਗਾ। ਤੁਹਾਡਾ ਕੀ ਕਹਿਣਾ ਤੇ ਕਮੈਂਟ ਕਰਕੇ ਜ਼ਰੂਰ ਦੱਸੋ।